ਆ ਦੇਖੋ ਮੂੰਹ ਲਕੋਈ ਆਉਂਦੇ ਇਸ ਬੰਦੇ ਦੀ ਘਟੀਆ ਕਰਤੂਤ। ਕਰਤੂਤ ਸੁਣ ਤੁਹਾਡੇ ਵੀ ਖੜੇ ਹੋ ਜਾਣਗੇ ਲੂੰ ਕੰਡੇ। ਪਹਿਲਾਂ ਦੁਪੱਟਾ ਲੈ ਕੇ ਰੋਕਦਾ ਸੀ ਬੰਦਿਆਂ ਦੀਆਂ ਗੱਡੀਆਂ ਤੇ ਫਿਰ ਅੱਧੀ ਰਾਤ ਨੂੰ ਲੈਂਦਾ ਸੀ ਲਿਫਟ। ਸੁੰਨਸਾਨ ਜਗ੍ਹਾ ਤੇ ਲਿਜਾ ਕੇ ਕਰ ਦਿੰਦਾ ਸੀ ਘਟੀਆ ਕਰਤੂਤ, ਫਿਰ ਉਤਾਰਦਾ ਸੀ ਬੰਦੇ ਨੂੰ ਮੌਤ ਦੇ ਘਾਟ। ਤੁਸੀਂ ਵੀ ਦੇਖੋ ਪੰਜਾਬ 'ਚ ਘੁੰਮਦੇ ਇਸ ਹੈਵਾਨ ਦੀ ਘਟੀਆ ਕਰਤੂਤ ਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਅਤੇ ਲੋਕੋ ਹੋ ਜਾਵੋ ਸਾਵਧਾਨ। ਇਹ ਬੇਹੱਦ ਸ਼ਰਮਸ਼ਾਰ ਕਰਦਾ ਮਾਮਲਾ ਤੁਸੀਂ ਦੇਖ ਰਹੇ ਹੋ, ਜਿੱਥੇ ਇਸ ਵਿਅਕਤੀ ਦੇ ਵੱਲੋਂ ਔਰਤ ਦਾ ਪਹਿਰਾਵਾ ਪਾ ਕੇ ਫਿਰ ਅੱਧੀ ਰਾਤ ਨੂੰ ਲੋਕਾਂ ਦੀਆਂ ਗੱਡੀਆਂ ਰੋਕ ਕੇ ਲਿਫਟ ਲਈ ਜਾਂਦੀ ਸੀ, ਫਿਰ ਸੁੰਨਸਾਨ ਥਾਂ ਦੇ ਉੱਤੇ ਲਿਜਾ ਕੇ ਉਹਨਾਂ ਦਾ ਸਾਰਾ ਕੁਝ ਲੁੱਟ ਲਿਆ ਜਾਂਦਾ ਸੀ, ਉਹਨਾਂ ਨਾਲ ਘਟੀਆ ਕੰਮ ਵੀ ਕੀਤਾ ਜਾਂਦਾ ਸੀ ਤੇ ਫਿਰ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਸੀ। ਇੱਕ ਨਹੀਂ, ਦੋ ਨਹੀਂ, ਬਲਕਿ 11 ਕਤਲ ਇਸ ਵਿਅਕਤੀ ਦੇ ਵੱਲੋਂ ਕੀਤੇ ਗਏ ਨੇ, ਜਿਸ ਤੋਂ ਬਾਅਦ ਹੁਣ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਸੋ ਲੋਕੋ, ਅਜਿਹੇ ਲੋਕਾਂ ਤੋਂ ਸਾਵਧਾਨ ਹੋ ਜਾਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਉਹ ਲੋਕ ਵੀ ਸਾਵਧਾਨ ਹੋ ਜਾਣ ਜੋ ਅਜਿਹੇ ਲੋਕਾਂ ਨੂੰ ਜੋ ਅੱਧੀ ਰਾਤ ਨੂੰ ਲਿਫਟ ਤੇ ਬੈਠਦੇ ਨੇ। ਜਿਸ ਵਿਅਕਤੀ ਦੀਆਂ ਤਸਵੀਰਾਂ ਤੁਹਾਨੂੰ ਟੀਵੀ ਸਕਰੀਨ ਤੇ ਦਿਖਾ ਰਹੇ ਹਾਂ, ਇਸ ਦੇ ਕਾਰ*ਨਾਮੇ ਸੁਣ ਕੇ ਤੁਹਾਡੇ ਵੀ ਲੂੰ ਕੰਡੇ ਖੜੇ ਹੋ ਜਾਣਗੇ ਕਿ ਜਿਸ ਤਰ੍ਹਾਂ ਰਸੋਈ ਦੇ ਵਿੱਚ ਔਰਤਾਂ ਦੇ ਵੱਲੋਂ ਸਬਜ਼ੀਆਂ ਵੱਢੀਆਂ ਜਾਂਦੀਆਂ ਨੇ, ਉਸੇ ਤਰ੍ਹਾਂ ਇਸ ਦਰਿੰਦੇ ਵਿਅਕਤੀ ਦੇ ਵੱਲੋਂ ਸਬਜ਼ੀਆਂ ਨਹੀਂ ਬਲਕਿ ਬੰਦਿਆਂ ਨੂੰ ਵੱਢਿਆ ਗਿਆ। ਇੱਕ ਨਹੀਂ, ਦੋ ਨਹੀਂ, ਬਲਕਿ 11 ਕਤਲ ਕੀਤੇ ਗਏ ਨੇ ਤੇ ਵਾਰਦਾਤਾਂ ਦਾ ਜੇਕਰ ਜ਼ਿਕਰ ਕਰ ਲਈਏ ਤਾਂ ਉਹਨਾਂ ਦੀ ਕੋਈ ਗਿਣਤੀ ਨਹੀਂ। ਤਾਂ ਔਰਤਾਂ ਦੇ ਵਾਂਗ ਮੂੰਹ ਉੱਤੇ ਚੁੰਨੀ ਲਪੇਟ ਕੇ ਇਸ ਦੇ ਵੱਲੋਂ ਵਾਰਦਾਤਾਂ ਜਿਹੜੀਆਂ ਨੇ ਕੀਤੀਆਂ ਗਈਆਂ ਨੇ। ਪਰ ਹੁਣ ਇਹ ਪੁਲਿਸ ਦੇ ਹੱਥੇ ਚੜ ਗਿਆ। ਤਾਂ ਬੇਸ਼ਰਮੀ ਦੀ ਹੱਦ ਉਸ ਵੇਲੇ ਹੁੰਦੀ ਹੈ ਜਦੋਂ ਪੱਤਰਕਾਰਾਂ ਦੇ ਵੱਲੋਂ ਇਸ ਨੂੰ ਸਵਾਲ ਕੀਤਾ ਜਾਂਦਾ ਕਿ ਤੁਸੀਂ ਇੰਨੇ ਕਤਲ ਕਿਉਂ ਕੀਤੇ ਨੇ, ਇਸ ਦੇ ਪਿੱਛੇ ਕਾਰਨ ਕੀ ਸੀ, ਤਾਂ ਇਸ ਦਾ ਸਾਫ਼ ਤੌਰ ਤੇ ਕਹਿਣਾ ਸੀ ਕਿ ਮੈਂ ਜਾਣਬੁੱਝ ਕੇ ਨਹੀਂ ਕੀਤੇ, ਅਣਜਾਣੇ ਦੇ ਵਿੱਚ ਹੋ ਗਏ ਨੇ। ਇਸ ਤਰ੍ਹਾਂ 11 ਕਤਲ ਕਰਨ ਤੋਂ ਬਾਅਦ ਵੀ ਇਹ ਆਪਣੇ ਆਪ ਨੂੰ ਮਾਸੂਮ ਦੱਸਦਾ ਹੋਇਆ ਜਿਹੜਾ ਹੈ ਦਿਖਾਈ ਦੇ ਰਿਹਾ। ਤਾਂ ਰੋਪੜ ਦੀ ਪੁਲਿਸ ਦੇ ਹੱਥ ਇਹ ਵੱਡੀ ਕਾਮਯਾਬੀ ਲੱਗੀ ਹੈ ਕਿ 11 ਕਤਲ ਕਰਨ ਵਾਲੇ ਤੇ ਹੋਰ ਅਨੇਕਾਂ ਵਾਰਦਾਤਾਂ ਦੇ ਵਿੱਚ ਸ਼ਾਮਿਲ ਸੀ ਤੇ ਇਸ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਬਕਾਇਦਾ ਪੁਲਿਸ ਅਧਿਕਾਰੀਆਂ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਿਹੜੀ ਹੈ ਜਾਣਕਾਰੀ ਸਾਂਝੀ ਕੀਤੀ ਗਈ ਆ। ਆਓ ਸੁਣਦੇ ਹਾਂ ਪ੍ਰੈਸ ਕਾਨਫਰੰਸ ਦੇ ਵਿੱਚ ਕੀ ਕੀ ਅਹਿਮ ਖੁਲਾਸੇ ਕੀਤੇ ਗਏ ਨੇ।
ਉਹ ਕਿੰਨੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ, ਕਿਉਂ ਦਿੱਤਾ?
ਕਪੂਰ ਸਾਹਿਬ, ਐ ਨਾ ਕਰਿਆ ਕਰੋ।
ਹੈ?
ਜ਼ੋਰ ਤੇ ਬੋਲ ਮਾੜਾ ਜਾ।
ਕੋਈ ਮਾਰੇ, ਕੋਈ ਬੰਦੇ ਮਾਰੇ ਕੋਈ ਹੈ?
ਪੈਗ ਲਾ ਕੇ ਕੀਤੀ, ਭੁੱਲ ਜਾਂਦਾ ਕੀਤੀ, ਪੈਗ ਲਾ ਕੇ ਮਾੜਾ ਜਿਹਾ।
ਪੈਗ ਲਾ ਕੇ ਨਹੀਂ, ਕੋਈ ਬੰਦੇ ਮਾਰੇ ਵੀ ਹੈ ਆਪਾਂ? ਕਿਉਂ ਮਾਰੇ?
ਮੈਂ ਜਾਣ ਬੁੱਝ ਕੇ ਨਹੀਂ ਮਾਰੇ।
ਹੂੰ?
ਇਹ ਲਿਖਦਾ ਗਿਆ ਤਾਂ ਗੱਡੀ ਦੇ ਉੱਪਰ।
ਜ਼ੋਰ ਤੇ ਬੋਲ ਯਾਰ ਮਾੜਾ ਜਾ।
ਜਾਣ ਬੁੱਝ ਕੇ ਨਹੀਂ ਮਾਰੇ।
ਹਾਂ, ਕਿਉਂ ਮਾਰੇ?
ਮੈਂ
ਕਿਉਂ ਮਾਰੇ, ਕਿਉਂ ਬੰਦੇ? ਕਿੰਨੇ ਕੁ ਬੰਦੇ ਮਾਰੇ ਹੁਣ ਤੱਕ? ਕਿੰਨੇ ਕੁ ਵਾਰਦਾਤਾਂ ਕੀਤੀਆਂ?
ਆਏ ਆ, ਕੋਈ ਯਾਦ ਨਹੀਂ।
ਯਾਦ ਨਹੀਂ?
ਜਿਹੜੇ ਯਾਦ ਆ ਦੱਸਾਂ।
ਕੰਮ ਕਿਆ ਕਰਦਾ ਤੂੰ? ਕੰਮ ਕਿਆ ਕਰਦਾ?
ਦਿਹਾੜੀ
ਦਿਹਾੜੀ ਕਾਹਦੀ?
ਬਾਲ ਬੂਲ ਕੱਟਣੇ ਦਾ ਕੰਮ ਕਰਦਾ।
ਬਾਲ ਕੱਟਣ ਦਾ?
ਘਰ ਵਾਲੀ ਨੂੰ ਦੱਸਤਾ।
ਨਹੀਂ,
ਰੋਪੜਾ ਦਾ ਕਿਉਂ ਮਾਰ ਕੇ ਉਹਦੇ ਪਿੱਛੇ ਲਿਖਿਆ ਸੀਗਾ?
ਮਾਰ ਕੇ ਰੋਪੜ ਜਿਹੜਾ ਮਾਰਿਆ ਸੀ ਬੰਦਾ, ਉਹਦੇ ਪਿੱਠ ਪਿੱਛੇ ਕਿਉਂ ਲਿਖਿਆ ਸੀਗਾ?
ਉਹ ਧੋਖੇਬਾਜ਼ ਸੀ, ਉਹ ਮੈਨੂੰ ਪੈਸੇ ਨਹੀਂ
ਧੋਖੇ। ਅੱਛਾ, ਪੈਸੇ
ਪੈਸੇ
ਜਾਣਦਾ ਸੀਗਾ ਉਹ?
ਕਾਹਦੇ ਪੈਸੇ ਲੈਣੇ ਤੇ?
ਅਸੀਂ ਉੱਥੇ ਖੜੇ ਸੀ, ਮੈਂ ਉਧਾਈਆਂ ਉਧਾਈਆਂ ਹੀ ਮੰਗਦੇ ਤਾਂ
ਗੱਡੀਆਂ ਸਟਾਰਟ ਕਰਤੀਆਂ।
ਗਲਤ ਕੰਮ ਕੀਤਾ, ਉਹਦੇ ਪੈਸੇ ਨਹੀਂ ਗਲਤ ਕੰਮ।
ਗਲਤ ਕੰਮ ਕੀਤਾ ਸੀ ਉਹਨੇ।
ਮੈਂ ਬੈਠਾ ਸੀ, ਉਹਨੇ ਮੈਂ ਉਹਨੂੰ ਇਸ਼ਾਰਾ ਕੀਤਾ, ਉਹ ਗੱਡੀ ਰੋਕੀ।
ਹੂੰ।
ਉਹਨੇ ਮੈਨੂੰ ਪੁੱਛਿਆ, ਕਹਿੰਦਾ ਕਿੱਦਾਂ? ਮੈਂ ਕਿਹਾ ਠੀਕ। ਕਹਿੰਦਾ ਕਿੱਦਾਂ ਕਰਨਾ ਕੁਛ?
ਹੂੰ।
ਮੈਂ ਕਿੰਨੇ ਪੈਸੇ? ਕਹਿੰਦਾ ਕਿੰਨੇ ਲੈਣੇ? ਮੈਂ ਕਿਹਾ 200। ਕਹਿੰਦਾ 100। ਕਹਿੰਦਾ ਠੀਕ ਹੈ। ਕਹਿੰਦਾ ਚੱਲ ਬਹਿ ਜਾ। ਚਲੇ ਗਿਆ।
ਅੱਛਾ।
ਫਿਰ ਲਿਆ ਕੇ ਮੂਹਰੇ ਗੱਡੀ ਖੜੀ ਕਰਾ ਲਈ। ਧੁੰਦ ਪਈ ਹੋਈ ਸੀ ਕਾਫੀ, ਤਾਂ ਗੱਡੀ ਖੜ੍ਹ ਕੇ ਫਿਰ ਪਹਿਲਾਂ ਮੂੰਹ ਨਾਲ ਕਰਾਂ ਛੇ ਕੀਤੀ,
ਹੂੰ।
ਫਿਰ ਮੈਨੂੰ ਪੈਸੇ ਨਹੀਂ ਦਿੱਤੇ। ਮੈਂ ਗੱਡੀ 'ਚ ਉਤਰਦਾ ਨਹੀਂ ਸੀ, ਉਹਨੇ ਫਿਰ ਧੱਕਾ ਮਾਰ ਕੇ ਕੱਢਦਾ ਸੀ ਬਾਹਰ, ਫਿਰ ਇਹਨੇ ਪਿੱਛੇ ਡੰਡਾ ਕੱਢਿਆ, ਮੇਰੇ ਤੇ ਸਿਰ 'ਚ ਮਾਰਿਆ। ਫਿਰ ਉਹਨੂੰ ਦਿੱਤੇ ਪੈਸੇ। ਫਿਰ ਕਹਿੰਦਾ ਜਦ ਫਿਰ ਮੈਂ ਮਾਰੇ, ਚਪੇੜ ਚਪੂੜ ਮਾਰੀ ਉਹਦੀ, ਫਿਰ ਡਰ ਗਿਆ ਉਹ, ਮੈਂ ਵੀ ਕਾਲਰ ਫੜਿਆ, ਫੜੀ ਉੱਥੋਂ ਪਾਈ ਹੋ ਗਿਆ। ਤੇ ਕਹਿੰਦਾ ਚੱਲ ਗੱਡੀ 'ਚ ਬੈਠ ਕੇ ਗੱਲ ਕਰਨੀ ਹੈ। ਕਹਿੰਦਾ 2 ਵਜੇ ਕਰਨੀ ਹੈ। ਮੈਂ ਕਿਹਾ ਮੇਰੇ ਡੰਡਾ ਮਾਰਿਆ, ਮੈਂ ਤੈਨੂੰ ਦੱਸਦਾ ਕਿੱਦਾਂ ਮਾਰ। ਗੱਡੀ 'ਚ ਬੈਠਾ ਸੀ, ਮੈਂ ਉਹਦਾ ਮਫਰਲ ਸਿਰ 'ਤੇ ਬੰਨਿਆ, ਤਾਂ ਮੈਂ ਉਹ ਲਾ ਕੇ ਵੀ ਗਲੇ 'ਚ ਪਾ ਲਿਆ।
ਜਿਹੜੇ ਬਾਕੀ ਬੰਦੇ ਮਾਰੇ ਉਹ ਵੀ ਅੱਧੀ ਮਫਲਰ ਨਾਲ ਹੀ ਮਾਰੇ?
ਮਫਰਲ ਕੋਈ ਨਾ ਕੋਈ ਮੇਰੇ ਕੋਲ ਹੁੰਦਾ ਹੀ ਸੀ ਕੱਪੜਾ।
ਤਾਂ ਹਥਿਆਰ ਵੀ ਹੈਗਾ?
ਸਾਰੇ ਪੈਸੇ ਨਹੀਂ ਦਿੰਦੇ ਤਾਂ ਮਾਰਦਾ ਤਾ।
ਪੈਸੇ ਦੇ ਚੱਕਰ 'ਚ ਮਾਰੇ ਸਾਰੇ?
ਪੈਸੇ ਦਿੰਦੇ ਹੀ ਨਹੀਂ ਸੀ, ਕੁੱਟ ਮਾਰ ਕੇ ਵੀ ਲੈਂਦੇ ਸੀ, ਕਰਦੇ ਸੀ ਜ਼ਬਰਦਸਤੀ,
ਅੱਛਾ। ਹੂੰ। ਹੂੰ।
ਸਾਈਡ 'ਤੇ ਲਿਜਾ ਕੇ ਦਿੰਦੇ ਹੀ ਨਹੀਂ ਸੀ।
ਹੂੰ। ਤੁਹਾਡੇ ਪਰਿਵਾਰ 'ਚ ਕੌਣ ਕੌਣ ਹੈਗਾ?
ਪਰਿਵਾਰ ਛੱਡਿਆ ਹੈ 2 ਸਾਲ ਹੋ ਗਏ।
ਅੱਛਾ, ਪਰਿਵਾਰ ਨੇ ਛੱਡਤਾ ਜਾਂ ਤੁਸੀਂ ਛੱਡਿਆ ਪਰਿਵਾਰ ਨੂੰ?
ਸਮੇਂ ਨੂੰ ਛੱਡ
ਅੱਛਾ, ਕਿੰਨੇ ਕੁ ਹੁਣ ਤੱਕ ਵਾਰਦਾਤਾਂ ਕਰ ਲਈਆਂ?
ਜਿਹੜੀ ਯਾਦ ਸੀ ਦਿੱਤੀਆਂ। ਮੈਨੂੰ ਦਾਰੂ ਪੀ ਕੇ ਥੋੜ੍ਹੀ ਜਿਹੀ ਚੇਤੇ ਆ ਜਾਂਦਾ।
ਅੱਛਾ,
ਪਿਆ ਮਾਰੇ ਤਾਂ।
ਅਫਸੋਸ ਹੈ ਜੋ ਕੀਤਾ ਹੁਣ ਤੱਕ?
ਬਹੁਤ। ਮੈਂ ਪੀਰਾਂ ਦੇ ਗਿਆ ਸੀ ਪੁੱਛਣ ਨੂੰ, ਥੋੜੀ ਲਾਈਟ ਥੋੜੀ ਗਈ। ਮਹਾਰਾਜ ਕਹਿੰਦੇ ਆਪਣੇ ਪਛਤਾਵਾ ਕਰ। ਕਿਤੇ ਵੀ ਜਾਣਾ, ਮਾੜੀ ਮੋਟੀ ਸੇਵਾ ਕਰਦਾ ਸੀਗਾ, ਪਰ ਮੈਂ ਮਾਰਨ ਤੋਂ ਬਾਅਦ ਮਾਫੀ ਜ਼ਰੂਰ ਮੰਗਦਾ ਸੀਗਾ।
ਕਿੱਥੇ ਮਾਫੀ ਮੰਗਦਾ ਸੀ? ਕਿੱਥੇ ਮਾਫੀ ਮੰਗਦਾ ਸੀ?
ਉਹਨਾਂ ਦੇ ਪੈਰ ਛੂਹ ਕੇ ਮੈਂ ਕਿਹਾ
ਮਾਰਨ ਤੋਂ ਬਾਅਦ ਮਾਫੀ ਮੰਗਦਾ ਸੀ।
ਅੱਛਾ।
ਕੋਈ ਗਲਤੀ ਹੋ ਗਈ, ਮੈਂ ਕਿਹਾ ਮਾਫ ਕਰ ਦੇ, ਤੁਹਾਨੂੰ ਜਾਨਣਾ ਠੀਕ ਹੈ।
ਮਾਰਨ ਤੋਂ ਬਾਅਦ।
ਠੀਕ ਠੀਕ।
ਉਧਰੋਂ ਆ ਜੀ ਫੋਟੋ ਆ ਜੀ।
ਪਿਛਲੇ ਦਿਨੀ ਡੀਆਈਜੀ ਸਾਹਿਬ ਨੇ ਇੱਥੇ ਆ ਕਰਕੇ ਸਾਡੇ ਸਾਰੇ ਜੀਓਜ਼, ਐਸਐਚਓਜ਼ ਦੀ ਮੀਟਿੰਗ ਲਈ ਸੀਗੀ ਔਰ ਉਹਦੇ ਵਿੱਚ ਜਿਹੜੇ ਵੀ ਸਾਡੇ ਹੀਨੀਅਸ crime ਦੇ ਅਣਸੁਲਝੇ ਕੇਸਿਸ ਸੀਗੇ, ਉਹਨਾਂ ਨੂੰ ਦੁਬਾਰਾ ਤੋਂ ਮੁੜ ਵਿਚਾਰਨ ਔਰ ਉੱਤੇ ਤਫਤੀਸ਼ ਕਰਨ ਵਾਸਤੇ ਕਿਹਾ ਸੀਗਾ। ਟੈਕਨੀਕਲ ਸ਼ਹਾਦਤ ਜਿਹੜੀ ਹੈਗੀ ਹੈ ਸਫਾ ਮਿਸਲ ਤੇ ਲਿਆਉਣ ਵਾਸਤੇ ਕਿਹਾ ਸੀਗਾ। ਉਸ ਸਿਲਸਿਲੇ 'ਚ ਅਨੰਦਪੁਰ ਸਾਹਿਬ ਤੇ ਨੰਗਲ ਸਬ ਡਿਵੀਜ਼ਨ ਵਿੱਚ ਐਸਪੀ ਪੀਵੀਆਈ ਸਾਹਿਬ ਦੀ ਸੁਪਰਵਿਜ਼ਨ ਹੇਠ ਡੀਐਸਪੀ ਅਨੰਦਪੁਰ ਸਾਹਿਬ ਤੇ ਉਹਨਾਂ ਦੇ ਐਸਐਚਓਜ਼ ਦੀ ਤੇ RUPNAGAR ਵਿੱਚ ਜਿਹੜਾ ਹੈਗਾ ਐਸਪੀ ਹੈੱਡਕੁਆਟਰ ਦੀ ਸੁਪਰਵਿਜ਼ਨ ਹੇਠ ਐਸਐਚਓਜ਼ ਤੇ ਡੀਐਸਪੀ ਸਾਹਿਬਾਨ ਦੀ ਜਿਹੜੀ ਹੈਗੀ ਹੈ ਟੀਮ ਬਣਾਈ ਗਈ ਸੀ। ਔਰ ਇਸ ਤੋਂ ਇਲਾਵਾ ਜਿਹੜਾ ਚਮਕੌਰ ਸਾਹਿਬ ਤੇ ਮੋਰਿੰਡਾ ਸਬ ਡਿਵੀਜ਼ਨ ਹੈਗਾ, ਉੱਥੇ ਐਸਪੀ ਡੀ ਸਾਹਿਬ ਤੇ ਉਹਨਾਂ ਦੇ ਨਾਲ ਜਿਹੜੇ ਉੱਥੇ ਹਲਕਾ ਜੀਓ ਤੇ ਐਸਐਚਓ ਹੈਗੇ, ਉਹਨਾਂ ਦੀ ਟੀਮਾਂ ਬਣਾਈਆਂ ਗਈਆਂ ਸੀਗੀਆਂ। ਔਰ ਉਹਦੇ ਵਿੱਚ ਹੀ ਕਾਰਵਾਈ ਕਰਦਿਆਂ ਹੋਇਆਂ, ਤਫਤੀਸ਼ ਨੂੰ ਸੁਚੱਜੇ ਢੰਗ ਨਾਲ ਟੈਕਨੀਕਲ ਸ਼ਹਾਦਤ ਲਿਆ ਕਰਕੇ ਕਾਰਵਾਈ ਕਰਦਿਆਂ ਹੋਇਆਂ, ਜਿਹੜਾ ਸਾਡਾ ਮੌਣਾ ਟੋਲ ਪਲਾਜ਼ੇ ਦੇ ਨੇੜੇ ਜਿਹੜਾ ਇੱਕ ਮਰਡਰ ਹੋਇਆ ਸੀਗਾ ਅਗਸਤ ਵਿੱਚ, ਉਹਨੂੰ ਟਰੇਸ ਕੀਤਾ ਗਿਆ ਹੈਗਾ। ਜਿਹੜਾ ਮਨਿੰਦਰ ਸਿੰਘ ਪੁੱਤਰ ਭਜਨ ਸਿੰਘ ਸੀਗਾ, ਇਹ ਕੀਰਤਪੁਰ ਸਾਹਿਬ ਦਾ ਰਹਿਣ ਵਾਲਾ ਸੀਗਾ ਔਰ ਇਹਦੀ ਜਿਹੜੀ ਲਾਸ਼ ਮਿਲੀ ਸੀਗੀ ਸਾਨੂੰ ਝਾੜੀਆਂ ਵਿੱਚੋਂ ਔਰ ਉਸ ਵੇਲੇ ਸ਼ੱਕ ਸੀਗਾ ਕਿ ਇਹਦਾ ਮਰਡਰ ਹੋਇਆ ਹੈਗਾ ਗਲ ਘੁੱਟ ਕੇ। ਔਰ ਜਿਹੜਾ ਇਹਦਾ ਅਕਿਊਜ਼ਡ ਹੈਗਾ, ਉਹਨੂੰ ਆਪਾਂ ਗ੍ਰਿਫਤਾਰ ਕਰ ਲਿਆ ਹੈ ਔਰ ਉਸ ਤੋਂ ਹੋਰ ਵੀ ਕਾਫੀ ਖੁਲਾਸੇ ਹੋਏ ਨੇ। ਹੁਣ ਤੱਕ ਜਿਹੜੀ ਇਹ ਤਫਤੀਸ਼ ਹੈਗੀ ਹੈ, ਉਹਦੇ ਹਿਸਾਬ ਨਾਲ ਇਹਨੇ 10 ਹੋਰ ਵਾਰਦਾਤਾਂ ਕੀਤੀਆਂ ਨੇ, ਜਿਹਦੇ ਵਿੱਚੋਂ ਦੋ ਜਿਹੜੀ ਸਾਡੇ ਜ਼ਿਲ੍ਹੇ RUPNAGAR ਦੀਆਂ ਹੀ ਹੈਗੀਆਂ ਨੇ। ਤੁਹਾਨੂੰ ਯਾਦ ਹੋਣਾ ਹੈ ਕਿ ਜਨਵਰੀ ਮਹੀਨੇ 'ਚ ਇੱਥੇ ਸੰਤ ਨਿਰੰਕਾਰੀ ਭਵਨ ਜਿਹੜਾ ਹੈਗਾ, ਉਹਦੇ ਬਾਹਰ ਇੱਕ ਡੈੱਡ ਬੋਡੀ ਮਿਲੀ ਸੀਗੀ ਕਾਰ ਵਿੱਚ, ਜਿਹੜੀ ਕਿ ਕਾਫੀ ਸ਼ੱਕੀ ਹਾਲਾਤ ਵਿੱਚ ਸੀਗੀ ਔਰ ਉਹਦੇ ਕੱਪੜੇ ਵੀ ਲੱਥੇ ਹੋਏ ਸੀਗੇ ਔਰ ਕੁਝ ਮਾਰਕ ਵੀ ਲਿਖ ਕਰਕੇ ਬੰਦਾ ਉਹਦੇ ਤੇ ਗਿਆ ਸੀਗਾ। ਉਸ ਤੋਂ ਇਲਾਵਾ ਇੱਕ ਜਿਹੜਾ ਹੈਗਾ ਚੌਥੇ ਮਹੀਨੇ ਇੱਕ ਕੀਰਤਪੁਰ ਸਾਹਿਬ ਦੇ ਬੇਗਮਪੁਰਾ ਪਿੰਡ ਜਿਹੜਾ ਹੈਗਾ, ਉਹਦੇ ਲਾਗੇ ਜਿਹੜਾ ਉੱਥੇ ਇੱਕ ਡੈੱਡ ਬੋਡੀ ਮਿਲੀ ਸੀਗੀ, ਉਹ ਵੀ ਸ਼ੱਕੀ ਹਾਲਾਤਾਂ ਵਿੱਚ ਮਿਲੀ ਸੀਗੀ ਔਰ ਉਹਦੇ ਵਿੱਚ ਵੀ ਪਰਚਾ ਜਿਹੜਾ ਹੈਗਾ ਉਹ ਮਰਡਰ ਦਾ ਦਰਜ ਕੀਤਾ ਗਿਆ ਸੀਗਾ। ਇਸ ਮੁਜਰਮ ਨੇ ਜਿਹੜਾ ਹੈਗਾ ਇਹ ਤਿੰਨੇ crime ਜਿਹੜੇ ਹੈਗੇ ਨੇ ਕਬੂਲੇ ਹੈਗੇ ਨੇ। ਇਹਦਾ ਨਾਮ ਹੈਗਾ ਰਾਮ ਸਰੂਪ ਉਰਫ ਸੋਢੀ। ਇਹ ਪਿੰਡ ਚੌੜਾ ਜਿਹੜਾ ਹੈਗਾ, ਥਾਣਾ ਗੜਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈਗਾ। ਇਹ ਇੱਕ ਸੈਕਸੁਅਲ ਵਰਕਰ ਹੈਗਾ, ਗੇ ਹੈਗਾ ਔਰ ਇਹ ਲੋਕਾਂ ਨੂੰ ਜਿਹੜਾ ਹੈਗਾ ਆਪਣੇ ਤਰਫ ਅਟਰੈਕਟ ਕਰਕੇ ਉਹਨਾਂ ਦੇ ਨਾਲ ਗੱਡੀ 'ਚ ਚਲਾ ਜਾਂਦਾ ਸੀਗਾ ਔਰ ਅੱਗੇ ਜਾ ਕਰਕੇ ਜਦੋਂ ਉਹਨਾਂ ਦੇ ਨਾਲ ਕੋਈ ਆਪਸ ਵਿੱਚ ਸਕਫਲ ਹੁੰਦਾ ਸੀ, ਮੇਬੀ ਜਿਸ ਤਰ੍ਹਾਂ ਪੈਸੇ ਨਹੀਂ ਦਿੱਤੇ ਜਾਂ ਹੋਰ ਕੋਈ ਗੱਲਬਾਤ ਹੋ ਗਈ, ਤਾਂ ਉਸ ਸਿਲਸਿਲੇ ਵਿੱਚ ਇਹ ਉਹਨਾਂ ਨੂੰ ਜਿਹੜਾ ਹੈਗਾ ਮੌਤ ਦੇ ਘਾਟ ਉਤਾਰ ਦਿੰਦਾ ਸੀਗਾ, ਕਿਸੇ ਨੂੰ ਗਲਾ ਘੁੱਟ ਕੇ, ਕਿਸੇ ਨੂੰ ਕੋਈ ਸੱਟ ਮਾਰ ਕੇ। ਤੇ ਹੁਣ ਤੱਕ ਇਹਨੇ ਜਿਹੜੀ ਵਾਰਦਾਤਾਂ ਮੰਨੀਆਂ ਨੇ, ਉਹਦੇ ਵਿੱਚੋਂ 5 ਕੇਸ ਜਿਹੜੇ ਹੈਗੇ ਨੇ ਸਾਨੂੰ ਪਤਾ ਲੱਗੇ ਨੇ, ਜਿਹਦੇ ਚੋਂ ਤਿੰਨ ਸਾਡੇ ਜ਼ਿਲ੍ਹੇ ਦੇ ਹੈਗੇ ਨੇ, ਇੱਕ ਦੋ ਕੀਰਤਪੁਰ ਸਾਹਿਬ ਥਾਣੇ ਦੇ ਹੈਗੇ ਨੇ, ਇੱਕ ਸਿਟੀ RUPNAGAR ਦਾ ਹੈਗਾ। ਇਸ ਤੋਂ ਇਲਾਵਾ ਇੱਕ ਫਤਿਹਗੜ੍ਹ ਸਾਹਿਬ ਪਰਚਾ ਦਰਜ ਹੋਇਆ ਹੈ ਔਰ ਇੱਕ ਜਿਹੜੀ 174 ਦੀ ਕਾਰਵਾਈ ਜਿਹੜੀ ਹੈ ਉਹ ਜ਼ਿਲ੍ਹਾ ਆਪਣੇ ਹੁਸ਼ਿਆਰਪੁਰ ਵਿੱਚ ਹੋਈ ਹੈ। ਇਸ ਤੋਂ ਇਲਾਵਾ ਬਾਕੀ ਦੇ ਜਿਹੜੇ 6 ਕੇਸਸ ਹੈਗੇ ਨੇ, ਉਹਨਾਂ ਵਿੱਚੋਂ ਇੱਕ ਇਨਸੀਡੈਂਟ ਸਾਡੇ ਅਨੰਦਪੁਰ ਸਾਹਿਬ ਦਾ ਉਹਨੇ ਦੱਸਿਆ ਹੈਗਾ, ਜਿਹਦੇ ਵਿੱਚ ਉਹਦੇ ਹਿਸਾਬ ਨਾਲ ਮਰਡਰ ਕੀਤਾ ਨਹੀਂ ਸੀਗਾ, ਬਟ ਬੰਦੇ ਨੂੰ ਸੱਟਾਂ ਮਾਰੀਆਂ ਸੀਗੀਆਂ। ਉਹਨੂੰ ਵੀ ਆਪਾਂ ਟਰੇਸ ਆਊਟ ਕਰ ਰਹੇ ਹੈਗੇ ਆ ਔਰ ਬਾਕੀ ਜ਼ਿਲ੍ਹਿਆਂ ਨਾਲ ਰਾਬਤਾ ਕਰਕੇ ਜਿਹੜੇ ਕੇਸਸ ਹੈਗੇ ਉਹਨਾਂ ਨੂੰ ਵੀ ਦੇਖ ਰਹੇ ਹੈਗੇ, ਉਹਦੇ 'ਚ ਕੀ ਕਾਰਵਾਈ police ਵੱਲੋਂ ਹੋਈ ਹੈ ਔਰ ਕੀ ਉਹਨਾਂ ਦੇ ਕੋਲ ਐਵੀਡੈਂਸਸ ਮੌਕੇ ਤੇ ਹੈਗੇ ਨੇ, ਔਰ ਉਸ ਹਿਸਾਬ ਨਾਲ ਫਿਰ ਅਗਲੀ ਜਿਹੜੀ ਹੈਗੀ ਹੈ ਆਪਾਂ ਕਾਰਵਾਈ ਕਰਾਂਗੇ।
ਸਰ, ਫੈਮਿਲੀ ਬੈਕਗ੍ਰਾਉਂਡ ਕਿੱਦਾਂ ਦਾ ਹੈਗਾ? ਕੌਣ ਹੈ ਬੰਦਾ, ਕਿੱਥੋਂ ਦਾ?
ਇਹ ਪਿੰਡ ਚੌੜੇ ਦਾ ਰਹਿਣ ਵਾਲਾ ਹੈਗਾ, ਜ਼ਿਲ੍ਹਾ ਹੁਸ਼ਿਆਰਪੁਰ ਦਾ, ਔਰ ਇਹਦੇ ਮਾਤਾ ਪਿਤਾ ਹੈਗੇ ਨੇ, ਵਿਆਹਿਆ ਹੋਇਆ ਹੈਗਾ, ਤਿੰਨ ਬੱਚੇ ਵੀ ਹੈਗੇ ਇਹਦੇ। ਔਰ ਘਰੋਂ ਇਹ ਜਿਹੜਾ ਹੈਗਾ ਇਹਨੂੰ ਕੱਢਿਆ ਹੋਇਆ ਸੀਗਾ because ਸ਼ਰਾਬ ਸ਼ਰੂਬ ਪੀਂਦਾ ਸੀਗਾ ਔਰ ਗਲਤ ਜਿਹੜੀ ਹੈਗੀ ਇਹਦੀ ਪ੍ਰਵਿਰਤੀ ਸੀਗੀ, ਜਿਹਦੇ ਕਰਕੇ 2 ਸਾਲ ਪਹਿਲਾਂ ਇਹਨੂੰ ਘਰੋਂ ਕੱਢਤਾ ਸੀਗਾ। ਔਰ ਇਹ ਹੁਣ ਲੋਕਾਂ ਦੇ ਕੋਲ ਜਿਸ ਤਰ੍ਹਾਂ ਆਵਾਰਾ ਘੁੰਮਦਾ ਰਹਿੰਦਾ ਸੀਗਾ, ਕਦੇ ਕਿਸੇ ਦੇ ਟਰੱਕ 'ਚ ਬਹਿ ਗਿਆ, ਕਦੇ ਕਿਸੇ ਦੀ ਗੱਡੀ 'ਚ ਬਹਿ ਗਿਆ, ਔਰ ਇਸੇ ਤਰੀਕੇ ਦੇ ਨਾਲ ਇਹ ਆਪਣਾ ਗੁਜ਼ਾਰਾ ਕਰ ਰਿਹਾ ਸੀਗਾ। ਜਦੋਂ ਇਹ ਵਾਰਦਾਤ ਕਰਦਾ ਸੀ, ਉਸ ਤੋਂ ਬਾਅਦ ਇਹ ਉੱਥੋਂ ਮੌਕੇ ਤੋਂ ਕੋਈ ਸਮਾਨ ਲੈ ਜਾਣ ਦੀ ਵੀ ਕੋਸ਼ਿਸ਼ ਕਰਦਾ ਸੀਗਾ। ਜਿਵੇਂ ਆਪਾਂ ਦੇਖਿਆ ਹੈਗਾ, ਜਿਹੜਾ ਮੌੜਾ ਟੋਲ ਪਲਾਜ਼ੇ ਦੇ ਲਾਗੇ ਜਿਹੜਾ ਮਰਡਰ ਹੋਇਆ ਸੀਗਾ, ਉਹਦੇ 'ਚ ਮੋਬਾਈਲ ਫੋਨ ਗਿਆ ਸੀ ਤੇ ਜਿਹੜਾ ਮੋਟਰਸਾਈਕਲ ਸੀਗਾ ਉਹਨੂੰ ਵੀ ਲੈ ਜਾਣ ਦੀ ਉਹਨੇ ਕੋਸ਼ਿਸ਼ ਕੀਤੀ ਸੀਗੀ, ਬਟ ਉਹ ਨਾਲੇ 'ਚ ਫਸ ਜਾਣ ਕਰਕੇ ਉਹ ਲੈ ਨਹੀਂ ਜਾ ਸਕਿਆ। ਬਾਕੀ ਜਿਹੜੇ ਪੁਆਇੰਟ ਹੈਗੇ ਨੇ ਉਹਨਾਂ ਤੇ ਆਪਾਂ ਤਫਤੀਸ਼ ਕਰ ਰਹੇ ਹੈਗੇ ਆ। ਜੋ ਵੀ ਐਵੀਡੈਂਸਸ ਸਾਹਮਣੇ ਆਉਣਗੇ, ਉਹਨਾਂ ਦੇ ਹਿਸਾਬ ਨਾਲ ਜਿਹੜਾ ਹੈਗਾ ਆਪਾਂ ਅਗਲੀ ਕਾਰਵਾਈ ਕਰਾਂਗੇ।
ਸਰ, ਇਹ ਟਰੇਸ ਕਿੱਦਾਂ ਹੋਇਆ? police ਦੇ ਹੜਿੱਕੇ ਕਿੱਦਾਂ ਆਇਆ?
ਦੇਖੋ ਜੀ, ਮੈਂ ਬਹੁਤ ਜ਼ਿਆਦਾ ਤੁਹਾਨੂੰ ਕਲੀਅਰਲੀ ਤਾਂ ਨਹੀਂ ਦੱਸ ਸਕਦਾ ਕਿ ਸਾਡਾ ਕੇਸ ਵਿੱਚ ਕੀ ਅੱਗੇ ਚੱਲਿਆ ਹੈਗਾ। ਮੈਂ ਤੁਹਾਨੂੰ ਦੱਸਿਆ, ਟੈਕਨੀਕਲ ਸ਼ਹਾਦਤ ਜਿਹੜੀ ਹੈਗੀ ਹੈ ਉਹ ਬਹੁਤ ਵੱਡੀ ਚੀਜ਼ ਹੁੰਦੀ ਹੈਗੀ ਹੈ, ਔਰ ਸਾਡੇ ਇਸ ਕੇਸ ਵਿੱਚ ਵੀ ਬਹੁਤ ਚੰਗਾ ਜਿਹੜਾ ਰੋਲ ਹੈਗਾ ਉਹ ਟੈਕਨੀਕਲ ਐਵੀਡੈਂਸਸ ਨੇ ਪਲੇ ਕੀਤਾ ਹੈਗਾ। ਔਰ ਸਾਇੰਟੀਫਿਕ ਐਵੀਡੈਂਸਸ ਜਦੋਂ ਹੁੰਦੇ ਹੈਗੇ ਨੇ ਤੇ ਕੇਸਿਸ ਵਿੱਚ ਕਨਵਿਕਸ਼ਨ ਵੀ ਹੁੰਦੀ ਹੈਗੀ ਹੈ ਤੇ ਨਾਲ ਦੇ ਨਾਲ ਉਹ ਟਰੇਸ ਵੀ ਹੁੰਦੇ ਹੈਗੇ।
ਸਰ, ਤੁਸੀਂ ਬੰਦਾ ਜਿਵੇਂ ਦੱਸਿਆ ਵੀ ਇਹ ਥੋੜਾ ਜਿਹਾ ਮਤਲਬ ਗੇ ਟਾਈਪ ਹੈਗਾ ਜਾਂ ਸੈਕਸ਼ੂਅਲ ਪ੍ਰੋਬਲਮ ਹੈਗੀ ਉਹਨੂੰ, ਇਹਦੇ ਤੇ ਉੱਤੇ ਕੋਈ ਪਹਿਲਾਂ ਵੀ ਕੋਈ ਪਰਚਾ ਜਾਂ ਕੋਈ ਇਦਾਂ ਦਾ ਕੋਈ crime ਕੀਤਾ ਹੋਇਆ?
ਇਹ ਪਕੜਿਆ ਕਿਸ ਤਰ੍ਹਾਂ ਗਿਆ ਜੀ ਇਹ?
ਇਹਦਾ ਹੁਣ ਤੱਕ ਜਿਹੜਾ ਆਪਾਂ ਪਤਾ ਕਰਾਇਆ ਹੈਗਾ, ਕੋਈ ਪਿਛੋਕੜ ਜਿਹੜਾ ਹੈਗਾ ਬਿਲਕੁਲ ਕਲੀਅਰ ਹੈਗਾ, ਬਟ ਹੁਣ ਚੂੰਕਿ ਇਹ ਸਾਡੇ